ਸ਼ਹੀਦੀ ਸਭਾ ਸ਼੍ਰੀ fatehgarshsahib ਵਿੱਚ ਹਜ਼ਾਰਾਂ ਸੰਗਤਾਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰਨ ਪਹੁੰਚ ਰਹੀਆਂ ਨੇ। Khalsaaid ਵੱਲੋਂ ਸੰਗਤ ਦੀ ਸਹੂਲਤ ਵਾਸਤੇ 200 ਦੇ ਕਰੀਬ ਵਲੰਟੀਅਰਾਂ ਨੂੰ ਵੱਖ-ਵੱਖ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ। ਇਹ ਵਲੰਟੀਅਰ ਪੰਜਾਬ ਸਣੇ ਹਰਿਆਣਾ ਅਤੇ ਰਾਜਸਥਾਨ ਨਾਲ ਸੰਬੰਧ ਰੱਖਦੇ ਨੇ। ਸੰਗਤਾਂ ਵਾਸਤੇ Khalsaaid ਵੱਲੋਂ fatehgarshsahib ਦੀਆਂ ਦੋ ਥਾਵਾਂ, ਜੋਤੀ ਸਰੂਪ ਗੁਰਦੁਆਰਾ ਸਾਹਿਬ ਅਤੇ 4 ਨੰਬਰ ਚੁੰਗੀ ਕੋਲ ਜਲ ਸੇਵਾ ਲਈ ਵਿਸ਼ੇਸ਼ ਬੂਥ ਲਾਏ ਗਏ ਨੇ। ਇਸ ਦੇ ਨਾਲ ਹੀ 120 ਦੇ ਕਰੀਬ ਵਲੰਟੀਅਰ ਸ਼ਹੀਦੀ ਸਭਾ ਵਿੱਚ ਪਹੁੰਚਣ ਵਾਲੀਆਂ ਸੰਗਤਾਂ ਲਈ ਟ੍ਰੈਫਿਕ ਅਤੇ ਕਾਰ ਪਾਰਕਿੰਗ ਦੀ ਸਮੱਸਿਆ ਨਾਲ ਨਜਿੱਠਣ ਵਿੱਚ ਸਥਾਨਕ ਪ੍ਰਸ਼ਾਸਨ ਦੇ ਨਾਲ ਮਿਲ ਕੇ ਕੰਮ ਕਰਨਗੇ।